ਜੀਵਨ ਦੀ ਕਲਪਨਾ ਕਰਨਾ ਮੁਸ਼ਕਲ ਹੈ ਸੂਰਜ ਤੋਂ ਬਿਨਾਂ। ਤੇ ਆਯੁਰਵੈਦਿਕ 'ਚ ਇਹਨੂੰ ਅਰੋਗਿਆ ਦਾਤਾ ਕਿਹਾ ਵੀ ਚੰਗੀ ਸਿਹਤ ਦੇਣੇ ਵਾਲਾ। ਸਿਆਣੇ ਵੀ ਕਹਿੰਦੇ ਆ ਵੀ ਸਵੇਰ ਦੀ ਸੈਰ ਜ਼ਰੂਰ ਕਰਨੀ ਚਾਹੀਦੀ ਹੈ ਉਦੋਂ ਜਦੋਂ ਸੂਰਜ ਉੱਗ ਰਿਹਾ ਹੁੰਦਾ ਹੈ। ਵੀ ਸੂਰਜ ਨੂੰ ਪੂਜਦੇ ਕਾਹਤੇ ਆ ਲੋਕ? ਮੇਨ ਉਹਨਾਂ ਦਾ ਰਾਜਾ ਸੀਗਾ, ਉਹ ਧੜ ਤੋਂ ਧੜ ਅਲੱਗ ਕਰੀ ਜਾ ਰਿਹਾ ਸੀ ਬੰਦਿਆਂ ਦੇ, ਜਦ ਤੱਕ ਸੂਰਜ ਗ੍ਰਹਿਣ ਖਤਮ ਨਹੀਂ ਸੀ ਹੁੰਦਾ। ਇਹ ਮਨੁੱਖੀ ਬਲੀ ਦਾ ਉੱਥੇ ਰਿਵਾਜ ਸੀ। ਇਹ ਅਸਲ ਵਿੱਚ ਜਿਹੜੀਆਂ ਦੰਦ ਕਥਾਵਾਂ ਜਾਂ ਕੁਛ ਵੀ ਹੈ, ਇਹ ਪੁਰਾਣੇ ਮਨੁੱਖ ਦੀਆਂ ਆਪਣੇ ਡਰ ਤੋਂ ਉਤਪਤ ਹੋਈਆਂ ਸੀ। ਸੂਰਜ ਤੋਂ ਬਗੈਰ ਧਰਤੀ ਇੱਕ ਬੇਜਾਨ ਪੱਥਰ ਦਾ ਗੋਲਾ ਬਣ ਜਾਏਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਹੁਣੇ ਸੂਰਜ ਦੇਖਿਆ, ਅੱਜ ਅਸੀਂ ਸੂਰਜ ਦੀ ਹੀ ਗੱਲ ਕਰਾਂਗੇ। ਸੂਰਜ ਅਨਿੱਖੜਵਾਂ ਅੰਗ ਹੈ ਸਾਡੀ ਕੁਦਰਤ ਦਾ, ਮਤਲਬ ਇਸ ਦੇ ਬਿਨਾਂ ਧਰਤੀ ਦਾ ਵਜੂਦ ਸੰਭਵ ਨਹੀਂ ਹੈਗਾ। ਇਹ ਸਾਡੇ ਧਾਰਮਿਕ ਤੌਰ 'ਤੇ ਵੀ ਬਹੁਤ ਮਹੱਤਤਾ ਰੱਖਦਾ ਹੈ ਅਤੇ ਵਿਗਿਆਨਕ ਤੌਰ 'ਤੇ ਤਾਂ ਹੈ ਹੀ। ਅੱਜ ਅਸੀਂ ਇਹਦੇ ਬਾਰੇ ਹੀ ਚਰਚਾ ਕਰਾਂਗੇ, ਕਿਤੇ ਬੈਠ ਕੇ ਗੱਲ ਕਰਾਂਗੇ। ਮੇਰਾ ਨਾਮ ਹੈਗਾ Babbu Panesar, ਇਸ ਸੋਸ਼ਲ ਮੀਡੀਆ ਦਾ ਨਾਮ ਹੈ, ਅਤੇ ਉੱਦਾਂ ਮੇਰਾ ਨਾਮ ਹੈਗਾ ਦਵਿੰਦਰ ਸਿੰਘ। ਅਤੇ ਇਸ ਤਰ੍ਹਾਂ ਦੇ ਹਲਕੇ ਫੁਲਕੇ ਵਿਸ਼ਿਆਂ 'ਤੇ ਮੈਂ ਅਕਸਰ ਵੀਡੀਓ ਬਣਾਉਂਦਾ ਰਹਿੰਦਾ ਹੁੰਦਾ ਹੈ। ਅਤੇ ਜੇ ਤੁਹਾਨੂੰ ਵੀਡੀਓ ਅੱਛੀਆਂ ਲੱਗਦੀਆਂ ਤਾਂ ਲਾਈਕ, ਸ਼ੇਅਰ ਜੋ ਕੁਛ ਵੀ ਕਰ ਸਕਦੇ ਆ ਤਾਂ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਮੈਂ ਥੋੜ੍ਹਾ ਲੇਟ ਹੋ ਗਿਆ, ਸੂਰਜ ਐਨ ਆਪਣੇ ਇਸ ਟਾਈਮ ਜਲੌ 'ਤੇ ਹੈ। ਹੁਣ ਪਹਿਲਾ ਸਵਾਲ ਇਹ ਉੱਠਦਾ ਵੀ ਸੂਰਜ ਸਾਡੇ ਲਈ ਕਿੰਨਾ ਕੁ ਜ਼ਰੂਰੀ ਹੈ। ਦੇਖੋ, ਆਯੁਰਵੇਦ ਵਿੱਚ ਵੀ ਸੂਰਜ ਨੂੰ ਸ਼ਕਤੀ ਪ੍ਰਦਾਨ ਕਰਨੇ ਵਾਲਾ ਕਿਹਾ ਗਿਆ, ਕਿਉਂਕਿ ਵਿਟਾਮਿਨ ਡੀ ਦਿੰਦਾ ਹੈ। ਅਤੇ ਆਯੁਰਵੈਦਿਕ 'ਚ ਇਹਨੂੰ ਅਰੋਗਿਆ ਦਾਤਾ ਕਿਹਾ ਵੀ ਚੰਗੀ ਸਿਹਤ ਦੇਣੇ ਵਾਲਾ। ਸਿਆਣੇ ਵੀ ਕਹਿੰਦੇ ਆ ਵੀ ਸਵੇਰ ਦੀ ਸੈਰ ਜ਼ਰੂਰ ਕਰਨੀ ਚਾਹੀਦੀ ਹੈ ਉਦੋਂ ਜਦੋਂ ਸੂਰਜ ਉੱਗ ਰਿਹਾ ਹੁੰਦਾ ਹੈ, ਕਿਉਂਕਿ ਉਹ ਉਸ ਟਾਈਮ ਜਿਹੜੀਆਂ ਕਿਰਨਾਂ ਹੁੰਦੀਆਂ ਨਾ, ਉਹ ਬਹੁਤ ਵਧੀਆ ਹੁੰਦੀਆਂ ਸਿਹਤ ਲਈ। ਸੋ ਸੂਰਜ ਸ਼ਕਤੀਦਾਤਾ ਹੈ, ਕਿਉਂਕਿ ਇਹ ਸਿਹਤ ਲਈ ਤਾਂ ਚਲੋ ਜ਼ਰੂਰੀ ਹੈ ਸਰੀਰ ਲਈ, ਪਰ ਸਮਾਜਿਕ ਤੌਰ 'ਤੇ ਅਤੇ ਮਾਨਸਿਕ ਤੌਰ 'ਤੇ ਵੀ ਇਹ ਸਾਡੇ 'ਤੇ ਅਸਰ ਪਾਉਂਦਾ ਹੈ। ਇੱਥੇ ਬੈਠ ਕੇ ਅਸੀਂ ਗੱਲ ਕਰਦੇ ਹਾਂ ਹੁਣ ਤਰੀਕੇ ਦੇ ਨਾਲ। ਸੂਰਜ ਬਿਨਾਂ ਜੀਵਨ ਅਸੰਭਵ ਹੈ, ਕਿਉਂਕਿ ਧਰਤੀ ਨੂੰ ਗਰਮੀ ਅਤੇ ਰੋਸ਼ਨੀ ਦਿੰਦਾ ਹੈ। ਇਸੇ ਸੂਰਜ ਤੋਂ ਹੀ ਪੌਦੇ ਫੋਟੋਸਿੰਥੇਸਿਸ ਪ੍ਰਕਿਰਿਆ ਰਾਹੀਂ ਆਪਣਾ ਭੋਜਨ ਬਣਾਉਂਦੇ ਹੈ। ਸਾਡੀ ਖੁਰਾਕ, ਸਾਹ ਅਤੇ ਈਕੋਸਿਸਟਮ ਸਾਰਾ ਸੂਰਜ 'ਤੇ ਨਿਰਭਰ ਹੈ। ਸਿਹਤ ਲਈ ਵੀ ਜ਼ਰੂਰੀ ਹੈ ਸੂਰਜ, ਕਿਉਂਕਿ ਸੂਰਜ ਦੀਆਂ ਕਿਰਨਾਂ ਤੁਹਾਨੂੰ ਵਿਟਾਮਿਨ ਡੀ ਦਿੰਦੀਆਂ ਹੈ, ਜਿਹਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹੈ ਅਤੇ ਜਿਹੜੀ ਕਹਿੰਦੇ ਹੁੰਦੇ ਰੋਗ ਪ੍ਰਤੀਰੋਧਕ ਸ਼ਕਤੀ ਹੁੰਦੀ ਹੈ, ਜਿਹਨੂੰ ਇਮਿਊਨਿਟੀ ਕਹਿੰਦੇ ਆ, ਉਹ ਮਜ਼ਬੂਤ ਹੁੰਦੀ ਹੈ। ਅਤੇ ਸਵੇਰ ਦੀ ਜਿਹੜੀ ਧੁੱਪ ਹੁੰਦੀ ਹੈ, ਉਹ ਤੁਹਾਡਾ ਮੂਡ 'ਚ ਸੁਧਾਰ ਕਰਦੀ ਹੈ, ਤੁਹਾਡੀਆਂ ਡਿਪਰੈਸ਼ਨ ਵਰਗੀਆਂ ਸਮੱਸਿਆਵਾਂ ਨੂੰ ਘੱਟ ਕਰਦੀ ਹੈ। ਸੂਰਜ ਦੇ ਚੜ੍ਹਨ ਜਾਂ ਛੁਪਣ ਨਾਲ ਦਿਨ ਰਾਤ ਦਾ ਜਿਹੜਾ ਚੱਕਰ ਬਣਿਆ ਆ, ਇਹਦੇ ਨਾਲ ਸਾਡੀ ਜਿਹੜੀ ਰੂਟੀਨ ਹੈ ਉਹ ਚੱਲਦੀ ਹੈ। ਸਾਡੇ ਸਾਰੇ ਕੰਮ, ਮਤਲਬ ਜਿੰਨੇ ਵੀ ਕੰਮਕਾਰ, ਇਹ ਡਿਪੈਂਡ ਕਰਦੇ ਆ ਸੂਰਜ 'ਤੇ। ਤਰੀਕਾਂ ਹੋਈਆਂ, ਕੈਲੰਡਰ ਹੋਏ, ਇਹ ਸਭ ਜੀਵਨ ਸ਼ੈਲੀ ਜਿਹੜੀ ਇਨਸਾਨ ਦੀ ਹੈ ਨਾ, ਬਹੁਤ ਆਧਾਰਿਤ ਹੈ ਸੂਰਜ 'ਤੇ। ਸਾਡੇ ਭਾਰਤ ਵਰਗੇ ਦੇਸ਼, ਜਿਹੜਾ ਖੇਤੀ ਪ੍ਰਧਾਨ ਦੇਸ਼ ਹੈ, ਉਹ 'ਚ ਸੂਰਜ ਦੀ ਬਹੁਤ ਮਹੱਤਤਾ ਹੈ, ਕਿਉਂਕਿ ਸੂਰਜ ਦੇ ਨਾਲ ਹੀ ਫਸਲਾਂ ਪੱਕਦੀਆਂ ਤਾਂ ਲੋਕਾਂ ਦਾ ਰੋਜੀ ਰੋਟੀ ਚੱਲਦੀ ਹੈ, ਬਹੁਤ ਜਣਿਆਂ ਨੂੰ ਕੰਮ ਮਿਲਦਾ ਹੈ। ਬਾਰਿਸ਼ਾਂ ਦਾ, ਹੋਰ ਮੌਸਮੀ ਚੱਕਰ ਜਿੰਨੇ ਵੀ ਹੈ, ਮੌਸਮ ਜਿਹੜੀ ਆ, ਰੁੱਤਾਂ ਆਉਣੀਆਂ, ਇਹ ਸਭ ਸੂਰਜ ਦੀ ਗਤੀ 'ਤੇ ਹੀ ਡਿਪੈਂਡ ਹੈ। ਬਹੁਤ ਲੋਕਾਂ ਦਾ ਰੋਜੀ ਰੋਟੀ ਇਹਦੇ ਨਾਲ ਚੱਲਦੀ ਹੈ, ਸੂਰਜ ਦੇ ਨਾਲ। ਹੋਰ ਤਾਂ ਹੋਰ ਤੁਹਾਨੂੰ ਪਤਾ ਹੀ ਹੈ ਵੀ ਊਰਜਾ ਦਾ ਸਰੋਤ ਹੈ ਸੂਰਜ। ਸੂਰਜ ਦੇ ਨਾਲ ਸੋਲਰ ਐਨਰਜੀ, ਬਹੁਤ ਕੁਛ ਬਣਦਾ ਹੈ। ਇਹ ਤਾਂ ਹੋ ਗਈਆਂ ਸੂਰਜ ਦੀਆਂ ਕੁਛ ਕੁਛ ਤੁਹਾਨੂੰ ਮੈਂ ਫਾਇਦੇ ਦੱਸੇ ਹੈ, ਤੇ ਹੁਣ ਇਸੇ ਟੌਪਿਕ ਨੂੰ ਹੋਰ ਪਾਸੇ ਲੈ ਜਾਣੇ ਆ। ਹਾਂ, ਪਹਿਲਾਂ ਮੈਂ ਇੱਕ ਨਾ ਜ਼ਿਕਰ ਕਰ ਦਵਾਂ ਫੋਟੋਸਿੰਥੇਸਿਸ ਕੀ ਹੈ। ਵਿੱਚ ਮੈਂ ਕਿਹਾ ਸੀਗਾ ਨਾ, ਆਪਾਂ ਪੜ੍ਹਿਆ ਹੁੰਦਾ ਸੀ, ਜਦੋਂ ਪੜ੍ਹਦੇ ਹੁੰਦੇ ਸੀ ਸਕੂਲਾਂ 'ਚ ਤਾਂ ਇਸ ਪ੍ਰਕਿਰਿਆ ਬਾਰੇ ਪੜ੍ਹਦੇ ਹੁੰਦੇ ਸੀ, ਜਦ ਅਸੀਂ ਧਿਆਨ ਨਹੀਂ ਦਿੱਤਾ, ਪਰ ਹੁਣ ਤੁਹਾਨੂੰ ਮੈਂ ਦੱਸਦਾ ਵੀ ਹੁੰਦੀ ਕੀ ਹੈ। ਇਹ ਪੌਦਿਆਂ 'ਚ ਹੁੰਦੀ ਹੈ ਪ੍ਰਕਿਰਿਆ। ਇਹ ਇੱਕ ਕੁਦਰਤੀ ਪ੍ਰਕਿਰਿਆ ਹੈ ਜੋ ਸੂਰਜ ਦੀ ਊਰਜਾ ਨੂੰ ਇੱਕ ਰਸਾਇਣਿਕ ਊਰਜਾ 'ਚ ਬਦਲਦੀ ਹੈ, ਜੋ ਇੱਕ ਸਾਡੀ ਬੁਨਿਆਦੀ ਲੋੜ ਹੈ। ਫੋਟੋਸਿੰਥੇਸਿਸ, ਸਿੰਥੇਸਿਸ ਕਹਿੰਦੇ ਆ ਨਾ, ਫੋਟੋ ਦਾ ਮਤਲਬ ਰੋਸ਼ਨੀ, ਸਿੰਥੇਸਿਸ ਦਾ ਮਤਲਬ ਬਣਾਉਣਾ। ਪੌਦੇ ਇਸ ਪ੍ਰਕਿਰਿਆ ਰਾਹੀਂ ਸੂਰਜ ਦੀਆਂ ਕਿਰਨਾਂ ਤੋਂ ਆਪਣਾ ਭੋਜਨ ਬਣਾਉਂਦੇ ਆ। ਭੋਜਨ ਦੇ ਵਿੱਚ ਤੁਸੀਂ ਕਹਿ ਸਕਦੇ ਆ, ਆਹ ਜਿਹੜੇ ਫਲ ਫਰੂਟ, ਇਹ ਵੀ ਇਸੇ ਪ੍ਰਕਿਰਿਆ ਥਰੂ ਹੀ ਬਣਦੇ ਆ। ਪੌਦੇ ਆਪਣਾ ਭੋਜਨ ਗਲੂਕੋਸ ਤਿਆਰ ਕਰਦੇ ਆ ਤੇ ਆਕਸੀਜਨ ਛੱਡਦੇ ਆ। ਜੇ ਵਿਸਥਾਰ ਦੇ ਵਿੱਚ ਤਾਂ ਬਹੁਤ ਲੰਬਾ ਹੋ ਜਾਣਾ। ਜਿਹੜੀ ਇੱਕ ਜ਼ਹਿਰੀਲੀ ਗੈਸ ਹੁੰਦੀ ਹੈ, ਉਹਨੂੰ ਆਕਸੀਜਨ 'ਚ ਚੇਂਜ ਕਰਦੇ ਆ ਸੂਰਜ ਦੀ ਰੋਸ਼ਨੀ ਦੇ ਨਾਲ ਪ੍ਰਕਿਰਿਆ ਕਰਕੇ। ਤੁਹਾਨੂੰ ਪਤਾ ਹੀ ਹੈ ਆਕਸੀਜਨ ਦੀ ਕਿੰਨੀ ਮਹੱਤਤਾ ਹੈ ਸਾਡੇ ਜੀਵਨ 'ਚ। ਮਤਲਬ ਸੂਰਜ ਨਾ ਹੋਵੇ ਤਾਂ ਆਕਸੀਜਨ ਪੈਦਾ ਹੀ ਨਹੀਂ ਹੋਣੀ। ਬਹੁਤ ਮਹੱਤਤਾ ਹੈ ਸੂਰਜ ਦੀ। ਹੁਣ ਇੱਕ ਹੋਰ ਸਵਾਲ ਉੱਠਦਾ ਹੈ ਵੀ ਸੂਰਜ ਜੇ ਨਾ ਹੀ ਹੋਵੇ, ਚੱਲ ਹੁਣ ਮੈਂ ਗੱਲ ਕੀਤੀ ਹੈ, ਦੇਖੋ ਸਾਰੀ ਦੁਨੀਆ ਦਾ ਈਕੋਸਿਸਟਮ ਬਰਬਾਦ ਹੋ ਜਾਣਾ, ਧਰਤੀ ਦਾ। ਪਹਿਲੇ ਤਾਂ ਗੱਲ, ਫੋਟੋਸਿੰਥੇਸਿਸ ਧਰਤੀ ਦਾ ਇੰਜਣ ਹੈ, ਸਾਰੇ ਜੀਵ ਜੰਤੂ ਇਹਦੇ ਤੇ ਡਿਪੈਂਡ ਹੈ। ਸਾਰੇ ਪੌਦੇ ਮਰ ਜਾਣੇ ਜੇ ਸੂਰਜ ਨਾ ਹੋਇਆ, ਬਾਕੀ ਜੀਵ ਜੰਤੂ ਵੀ, ਉਹਨਾਂ ਦਾ ਵੀ ਖਾਤਮਾ ਹੋ ਜਾਣਾ ਹੈ। ਮਤਲਬ ਜੀਵਨ ਦੀ ਕਲਪਨਾ ਕਰਨਾ ਮੁਸ਼ਕਲ ਹੈ ਸੂਰਜ ਤੋਂ ਬਿਨਾਂ। ਧਰਤੀ ਦਾ ਵਜੂਦ ਸੂਰਜ ਤੇ ਹੀ ਹੈ। ਜੇ ਸੂਰਜ ਨਾ ਹੋਵੇ ਤਾਂ ਪਹਿਲੀ ਗੱਲ ਹਨੇਰਾ ਛਾ ਜਾਣਾ, ਉਸ ਤੋਂ ਬਾਅਦ ਧਰਤੀ ਦਾ ਤਾਪਮਾਨ -270 ਤੱਕ ਚੱਲ ਜਾਏਗਾ, ਜਿਹਦੇ ਨਾਲ ਪਾਣੀ ਜੰਮ ਜਾਏਗਾ, ਸਭ ਕੁਝ ਜੰਮ ਜਾਏਗਾ, ਜਿਹੜੀਆਂ ਜੀਵ ਜੰਤੂ ਹੈ ਉਹਨਾਂ ਦਾ ਜੀਣਾ ਅਸੰਭਵ, ਮੁਸ਼ਕਲ ਹੋ ਜਾਏਗਾ, ਅਸੰਭਵ ਹੀ ਹੋ ਜਾਏਗਾ। ਇੰਨੀ ਠੰਡ ਦੇ ਵਿੱਚ ਕੌਣ ਜੀਂਦਾ ਹੈ? ਫੋਟੋਸਿੰਥੇਸਿਸ ਜਿਹੜੀ ਪ੍ਰਕਿਰਿਆ ਬੰਦ ਹੋ ਜਾਣੀ ਹੈ, ਪੌਦੇ ਸਾਰੇ ਧਰਤੀ ਦੇ ਮਰ ਜਾਣੇ। ਜੇ ਸੂਰਜ ਨਾ ਹੋਵੇ ਨਾ, ਧਰਤੀ ਦੀ ਗਤੀ ਤੇ ਵੀ ਫਰਕ ਪਏਗਾ। ਗ੍ਰੈਵਿਟੀ ਦੇ ਨਾਲ ਹੀ ਧਰਤੀ ਆਪਣੇ ਔਰਬਿਟ 'ਚ ਘੁੰਮਦੀ ਹੈ ਤੇ ਫਿਰ ਧਰਤੀ ਭਟਕਣ ਲੱਗ ਪਏਗੀ, ਬ੍ਰਹਿਮੰਡ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਟਕਰਾ ਜਾਏਗੀ। ਗ੍ਰੈਵਿਟੀ ਵੀ ਇਹ ਵੀ ਇੱਕ ਚੀਜ਼ ਆ ਵਿਗਿਆਨਕ ਤੌਰ ਤੇ, ਜਦੋਂ ਔਰਬਿਟ 'ਚ ਘੁੰਮਦੀ ਹੈ, ਸੂਰਜ ਦੀ ਜਿਹੜੀ ਗ੍ਰੈਵਿਟੀ ਹੈ ਉਹਦੇ ਨਾਲ ਹੀ ਘੁੰਮਦੀ ਹੈ, ਸੂਰਜ ਦੇ ਦੁਆਲੇ ਹੀ ਘੁੰਮਦੀ ਹੈ। ਸੰਖੇਪ 'ਚ ਕਹਿ ਸਕਦੇ ਹਾਂ ਵੀ ਸੂਰਜ ਤੋਂ ਬਗੈਰ ਧਰਤੀ ਇੱਕ ਬੇਜਾਨ ਪੱਥਰ ਦਾ ਗੋਲਾ ਬਣ ਜਾਏਗੀ, ਇੱਥੇ ਜੀਵਨ ਖਤਮ ਹੋ ਜਾਏਗਾ। ਸੂਰਜ ਅਸਲ 'ਚ ਸੂਰਜ ਸਾਡੀ ਨੀਂਹ ਹੈ, ਆਧਾਰ ਹੈ, ਇਹ ਤੋਂ ਬਗੈਰ ਜੀਵਨ ਦੀ ਕਲਪਨਾ ਕਰਨਾ ਮੁਸ਼ਕਲ ਹੈ। ਇੱਕ ਹੋਰ ਚੀਜ਼ ਐਡ ਕਰਾਂਗੇ ਵੀਡੀਓ 'ਚ ਵੀ ਸੂਰਜ ਨੂੰ ਪੂਜਦੇ ਕਾਹਤੇ ਆ ਲੋਕ। ਅਸਲ ਦੇ ਵਿੱਚ ਇਹ ਸ਼ਕਤੀ ਤੇ ਸਥਿਰਤਾ ਦਾ ਪ੍ਰਤੀਕ ਹੈ, ਇਸ ਕਰਕੇ ਇਹਨੂੰ ਸਨਮਾਨ ਦਿੰਦੇ ਆ ਲੋਕ, ਸਨਮਾਨ। ਤੇ ਬਾਅਦ ਵਿੱਚ ਲੋਕਾਂ ਨੂੰ ਹੁਣ ਇੰਨਾ ਡੀਪਲੀ ਨਹੀਂ ਪਤਾ, ਉਹ ਪੂਜਾ ਕਰਨ ਦੇ ਵਿੱਚ ਚੱਕਰਾਂ 'ਚ ਪੈ ਜਾਂਦੇ ਆ। ਹਿੰਦੂ ਧਰਮ ਦੇ ਵਿੱਚ ਕਾਫੀ ਮਹੱਤਵਪੂਰਨ ਜਗ੍ਹਾ ਹੈ ਸੂਰਜ ਦੀ, ਤੇ ਛਠ ਪੂਜਾ ਵਗੈਰਾ ਇਹ ਕਰਦੇ ਆ, ਇਸੇ ਕਰਕੇ ਕਰਦੇ ਆ। ਪਹਿਲਾਂ ਮਨੁੱਖ ਨੂੰ ਪਤਾ ਸੀਗਾ ਵੀ ਇਸ ਦੇ ਬਗੈਰ ਜੀਵਨ ਦੀ ਕਲਪਨਾ ਨਹੀਂ ਅਸੀਂ ਕਰ ਸਕਦੇ ਸੂਰਜ ਤੋਂ ਬਗੈਰ, ਕਿਉਂਕਿ ਇਹ ਮਨੁੱਖ ਦੀ ਜੀਵਨ ਸ਼ੈਲੀ ਦਾ ਇੱਕ ਅਟੁੱਟ ਹਿੱਸਾ ਹੈ। ਇਸ ਕਰਕੇ ਮਨੁੱਖ ਆਪਣਾ ਸ਼ੁਕਰੀਆ ਅਦਾ ਕਰਨ ਲਈ ਸੂਰਜ ਦਾ ਸਨਮਾਨ ਕਰਦਾ ਹੁੰਦਾ ਸੀ। ਬਾਅਦ ਵਿੱਚ ਇਹਨੂੰ ਐਦਾਂ ਲੋਕਾਂ ਨੇ ਧਾਰਮਿਕ ਤੌਰ ਤੇ ਹੋਰ ਚੀਜ਼ਾਂ ਨਾਲ ਜੋੜ ਲਿਆ। ਉਹ ਫਿਰ ਤੁਹਾਨੂੰ ਪਤਾ ਹੀ ਹੈ, ਲੋਕੀ ਫਿਰ ਸੋਚਦੇ ਘੱਟ ਹੈ, ਹੋਰ ਪਾਸੇ ਨੂੰ ਨਵੀਂ ਨਵੀਆਂ ਚੀਜ਼ਾਂ ਨਾਲ ਰੀਤੀ ਰਿਵਾਜ ਜੋੜ ਲੈਂਦੇ ਆ। ਤੇ ਜਦੋਂ ਧਰਮ ਦੇ ਵਿੱਚ ਵਪਾਰ ਵੜ ਜਾਂਦਾ ਹੈ ਨਾ, ਫਿਰ ਨਹੀਂ ਪਤਾ ਲੱਗਦਾ, ਫਿਰ ਆਹੀ ਕੁਛ ਹੁੰਦਾ। ਮਤਲਬ ਲੋਕਾਂ ਨੂੰ ਅਸਲੀ ਮਹੱਤਤਾ ਨਹੀਂ ਪਤਾ ਹੁੰਦੀ ਹੈ ਉਹਨਾਂ ਨੂੰ। ਜਿਹੜੇ ਮੂਹਰੇ ਵਪਾਰੀ ਆ ਜਾਂਦੇ ਆ ਬੰਦੇ ਧਰਮ ਦੇ, ਉਹ ਪੈਸੇ ਬਣਾਉਣ ਲਈ ਕਈ ਕੁਛ ਨਵੇਂ ਨਵੇਂ ਚੀਜ਼ਾਂ ਜੋੜ ਦਿੰਦੇ ਆ। ਇਕੱਲਾ ਇੱਥੇ ਭਾਰਤ 'ਚ ਨਹੀਂ ਪੂਜਾ ਹੁੰਦੀ, ਮਿਸਰ ਦੇ ਵਿੱਚ ਇਹਨੂੰ ਸੂਰਜ ਦੇਵਤੇ ਨੂੰ ਰਾ ਕਹਿੰਦੇ ਆ, ਤੇ ਉਹ ਤੋਂ ਬਾਅਦ ਮੈਸੋਪੋਟਾਮੀਆ 'ਚ ਵੀ ਸਨ ਗੋਡ ਸੀ, ਤੇ ਗ੍ਰੀਕ ਦੇ ਵਿੱਚ ਹੀਲੀਅਸ ਕੋਈ ਨਾਮ ਸੀ, ਤੇ ਇੱਕ ਹੋਰ ਜਿਹੜੇ ਮਾਇਆ ਇੰਕਾ ਲੋਕ ਹੈ ਉਹ ਵੀ ਐਜ਼ਟਿਕ ਦੇਵਤਾ ਕੁਛ ਕਹਿੰਦੇ ਹੁੰਦੇ ਸੀ। ਸੂਰਜ ਦਾ ਮਤਲਬ ਹਰ ਇੱਕ ਜਗ੍ਹਾ ਪੂਜਿਆ ਜਾਂਦਾ ਸੀ, ਕਿਉਂਕਿ ਪੁਰਾਣੇ ਸਮਿਆਂ 'ਚ ਨਾ ਖੇਤੀ ਜਿਹੜੀ ਸੀਗੀ ਮੇਨ ਧੰਦਾ ਸੀਗਾ, ਇਹ ਸਾਰਾ ਸੂਰਜ ਤੇ ਡਿਪੈਂਡ ਸੀਗਾ। ਇਸ ਕਰਕੇ ਦੇਵਤੇ ਦੇ ਤੌਰ ਤੇ ਪੂਜਿਆ ਜਾਣਾ ਸੁਭਾਵਿਕ ਹੀ ਹੈ, ਇਹ ਜ਼ਰੂਰੀ ਸੀਗਾ ਉਸ ਟਾਈਮ। ਉਹ ਲੋਕ ਡਰਦੇ ਹੁੰਦੇ ਸੀਗੇ, ਜਦੋਂ ਸੂਰਜ ਗ੍ਰਹਿਣ ਲੱਗਦਾ ਹੁੰਦਾ ਸੀਗਾ ਨਾ, ਉਸ ਟਾਈਮ ਵੀ ਡਰ ਜਾਂਦੇ ਹੁੰਦੇ ਸੀ। ਮੈਸੋਪੋਟਾਮੀਆ 'ਚ ਨਾ ਸੂਰਜ ਨੂੰ ਉਤੂ ਜਾਂ ਸ਼ਮਾਸ ਕਹਿੰਦੇ ਹੁੰਦੇ ਸੀ, ਜਿਹਦਾ ਮਤਲਬ ਹੈਗਾ ਵੀ ਜੀਵਨ ਦੀ ਨੀਂਹ, ਮਤਲਬ ਜੀਵਨ ਦਾ ਆਧਾਰ। ਉੱਥੇ ਵੀ ਇਹ ਕਹਿ ਕੇ ਪੂਜਿਆ ਜਾਂਦਾ ਸੀ। ਮਤਲਬ ਮੁੱਕਦੀ ਗੱਲ ਇਹ ਹੈ ਵੀ ਉਹ ਲੋਕ ਸਟਾਰਟਿੰਗ ਦੇ ਸ਼ੁਰੂ ਦੇ ਵਿੱਚ ਸਨਮਾਨ ਕਰਦੇ ਸੀ। ਇਨਸਾਨ ਨੇ ਪੂਜਾ ਉਸ ਚੀਜ਼ ਦੀ ਹੀ ਕੀਤੀ ਹੈ ਜਿਹਦੇ ਤੋਂ ਉਹਨੂੰ ਕੁਝ ਮਿਲਦਾ ਸੀ ਫ੍ਰੀ 'ਚ।
ਜਾਂ ਜਿਹਦੇ ਤੋਂ ਉਹ ਡਰਦਾ ਸੀ। ਕਿਉਂਕਿ ਸੂਰਜ ਜਦੋਂ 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 ਗਾਇਬ ਹੁੰਦਾ ਸੀਗਾ ਨਾ, ਤਾਂ ਲੋਕ ਡਰ ਜਾਂਦੇ ਹੁੰਦੇ ਸੀ। ਗਾਇਬ ਮਤਲਬ ਜਦੋਂ ਸੂਰਜ ਗ੍ਰਹਿਣ ਲੱਗਦਾ ਹੁੰਦਾ ਸੀ, ਉਹਦੇ ਨਾਲ ਨਾ ਕਈ ਅੰਧ ਵਿਸ਼ਵਾਸ ਜੁੜ ਜਾਂਦੇ ਹੁੰਦੇ ਸੀ ਬੰਦੇ, ਕਿਉਂਕਿ ਸੂਰਜ ਤੋਂ ਬਗੈਰ ਜੀਵਨ ਅਸੰਭਵ ਹੈ। ਇਸ ਕਰਕੇ ਲੋਕਾਂ ਨੇ ਬਹੁਤ ਤਰ੍ਹਾਂ ਦੇ ਅੰਧ ਵਿਸ਼ਵਾਸ ਬਣਾਏ ਸੀ ਜਦੋਂ ਸੂਰਜ ਗ੍ਰਹਿਣ ਹੁੰਦਾ ਸੀ। ਮਨੁੱਖ ਨੇ ਇਹਨੂੰ ਦੇਵੀ ਦੇਵਤਿਆਂ ਜਾਂ ਅਲੌਕਿਕ ਸ਼ਕਤੀਆਂ ਨਾਲ ਜੋੜ ਲਿਆ ਉਸ ਸਮੇਂ। ਆਪਾਂ ਹਰੇਕ ਧਰਮ ਬਾਰੇ ਗੱਲਾਂ ਕਰਾਂਗੇ, ਤਿੰਨ ਚਾਰ ਧਰਮਾਂ ਦੀ ਦੱਸੂੰਗਾ ਵੀ ਜਦੋਂ ਸੂਰਜ ਗ੍ਰਹਿਣ ਲੱਗਦਾ ਸੀ ਉਹ ਕੀ ਕਰਦੇ ਹੁੰਦੇ ਸੀ। ਹਿੰਦੂ ਧਰਮ ਦੇ ਵਿੱਚ ਇੱਕ ਸਾਗਰ ਮੰਥਨ ਦੀ ਕਹਾਣੀ ਹੈ ਰਾਹੂ ਕੇਤੂ ਦੀ। ਜਦੋਂ ਉਹ ਕਹਿੰਦੇ ਆ ਵੀ ਜਦੋਂ ਸਾਗਰ ਮੰਥਨ ਹੋ ਰਿਹਾ ਸੀਗਾ ਨਾ, ਤਾਂ ਇੱਕ ਰਾਖਸ਼ ਸਵਰਭਾਨੂ, ਉਹ ਜੋ ਸਾਗਰ ਮੰਥਨ ਹੋ ਰਿਹਾ ਸੀ ਤੇ ਅੰਮ੍ਰਿਤ ਨਿਕਲਦਾ ਸੀ ਨਾ, ਉਹ ਪੀਣ ਲਈ ਨਾ ਦੇਵਤਿਆਂ ਦੇ ਵਿੱਚ ਬੈਠ ਗਿਆ। ਇਹਦਾ ਸੂਰਜ ਦੇਵਤਾ ਤੇ ਚੰਦਰ ਦੇਵਤਾ ਨੂੰ ਪਤਾ ਲੱਗ ਗਿਆ ਤੇ ਉਹਨੀ ਉਹਦਾ ਸਿਰ ਧੜ ਤੋਂ ਅਲੱਗ ਕਰਤਾ। ਜਿਹੜੀ ਕਹਿੰਦੇ ਇੱਕ ਪਾਸੇ ਸਿਰ ਚਲ ਗਿਆ, ਇੱਕ ਪਾਸੇ ਧੜ, ਉਹਨੂੰ ਇੱਕ ਨੂੰ ਰਾਹੂ ਕਹਿਣ ਲੱਗ ਪਿਆ, ਇੱਕ ਨੂੰ ਕੇਤੂ ਕਹਿਣ ਲੱਗ ਪਿਆ। ਉਹ ਕਹਿੰਦੇ ਆ ਵੀ ਸੂਰਜ ਗ੍ਰਹਿਣ ਉਦੋਂ ਲੱਗਦਾ ਜਦੋਂ ਰਾਹੂ ਕਹਿੰਦੇ ਸੂਰਜ ਨੂੰ ਨਿਗਲਣ ਦੀ ਜਦੋਂ ਕੋਸ਼ਿਸ਼ ਕਰਦਾ ਹੈ, ਉਸ ਟਾਈਮ ਸੂਰਜ ਗ੍ਰਹਿਣ ਲੱਗਦਾ ਹੈ। ਵੈਸੇ ਇਹ ਕਾਲਪਨਿਕ ਕਹਾਣੀ ਹੈ, ਪਰ ਉਸ ਜ਼ਮਾਨੇ ਦੇ ਹਿਸਾਬ ਨਾਲ ਠੀਕ ਲੱਗਦੀ ਹੈ ਲੋਕਾਂ ਨੂੰ, ਠੀਕ ਹੈ। ਤੇ ਉਹ ਤੋਂ ਬਾਅਦ ਅਸੀਂ ਆਨੇ ਆ, ਵੈਸੇ ਹੁੰਦਾ ਨਹੀਂ ਰਾਹੂ ਕੇਤੂ ਵਾਲਾ ਇਹ ਹਿਸਾਬ ਕਿਤਾਬ ਕੁਝ ਨਹੀਂ ਹੁੰਦਾ, ਤੇ ਤੁਸੀਂ ਨਾ ਇਹਨੂੰ ਮੈਨੂੰ ਸੱਚ ਮੰਨਿਓ ਵੀ ਮੈਂ ਕਿਆ ਦੱਸ ਰਿਹਾ, ਮੈਂ ਸਿਰਫ ਦੱਸ ਰਿਹਾ ਵੀ ਕਿਆ ਦੰਦ ਕਥਾਵਾਂ ਜੁੜੀਆਂ ਹੁੰਦੀਆਂ ਸੀ ਧਾਰਮਿਕ ਤੌਰ ਤੇ। ਤੇ ਚੀਨ ਦੇ ਵਿੱਚ ਕੀ ਕਹਿੰਦੇ ਸੀ ਜਦੋਂ ਸੂਰਜ ਗ੍ਰਹਿਣ ਲੱਗਦਾ ਸੀ, ਉਹ ਕਹਿੰਦੇ ਹੁੰਦੇ ਸੀਗੇ ਵੀ ਇੱਕ ਵਿਸ਼ਾਲ ਡਰੈਗਨ ਸੂਰਜ ਨੂੰ ਨਿਗਲ ਰਿਹਾ ਹੈ। ਸੂਰਜ ਗ੍ਰਹਿਣ ਉਹ ਕਹਿੰਦੇ ਇਦਾਂ ਲੱਗਦਾ ਹੈ। ਉਹ ਫਿਰ ਨਾ ਚੀਨ ਵਾਲੇ ਡੋਲ ਡੋਲ ਕੇ ਸ਼ੋਰ ਮਚਾਉਂਦੇ ਹੁੰਦੇ ਸੀ, ਢੋਲ ਵਜਾਉਂਦੇ, ਨਗਾੜੇ ਵਜਾਉਂਦੇ ਹੁੰਦੇ ਸੀ, ਕਈ ਤਰ੍ਹਾਂ ਦੇ ਸਾਜ਼ ਵਜਾਉਂਦੇ ਸੀ ਤਾਂ ਕਿ ਨਾ ਉਹ ਡਰੈਗਨ ਡਰ ਜਾਵੇ ਤੇ ਸੂਰਜ ਸਾਡਾ ਫਿਰ ਵਾਪਸ ਆ ਜਾਵੇ। ਇਹ ਚੀਨ 'ਚ ਹੁੰਦਾ ਸੀ, ਕਿਉਂਕਿ ਪੁਰਾਣੇ ਜ਼ਮਾਨੇ 'ਚ ਨਾ ਇਹ ਸੂਰਜ ਗ੍ਰਹਿਣ ਬਹੁਤ ਬੜੀ ਘਟਨਾ ਹੁੰਦੀ ਸੀ ਲੋਕਾਂ ਲਈ। ਉਹ ਕਹਿੰਦੇ ਹੁੰਦੇ ਸੀ ਸੂਰਜ ਐਡਾ ਬੜਾ ਦੇਵਤਾ ਆ, ਉਹਨੂੰ ਕਿੱਦਾਂ ਕੋਈ ਖਤਮ ਕਰ ਸਕਦਾ ਹੈ। ਤੇ ਇੱਦਾਂ ਹੀ ਮਿਸਰ ਦੇ ਵਿੱਚ ਹੁੰਦਾ ਸੀਗਾ। ਮਿਸਰ ਦੇ ਵਿੱਚ ਉਹ ਸੋਚਦੇ ਸੀਗੇ ਵੀ ਇੱਕ ਵਿਸ਼ਾਲ ਸੱਪ ਸਾਡੇ ਰਾ ਦੇਵਤਾ ਨੂੰ ਨਿਗਲ ਰਿਹਾ ਹੈ। ਉਹ ਵੀ ਕਈ ਤਰ੍ਹਾਂ ਦੀਆਂ ਪੂਜਾ ਕਰਦੇ ਹੁੰਦੇ ਸੀਗੇ ਤਾਂ ਕਿ ਸੂਰਜ ਵਾਪਸ ਆ ਜਾਵੇ। ਤੇ ਮਾਇਆ ਤੇ ਐਜ਼ਟਿਕ ਲੋਕ ਸੋਚਦੇ ਹੁੰਦੇ ਸੀਗੇ ਵੀ ਉਹ ਵੀ ਸੂਰਜ ਦੇਵਤੇ ਤੇ ਹਮਲੇ ਨੂੰ, ਇਹਨੂੰ ਕਹਿੰਦੇ ਸੀ ਹਮਲਾ ਹੋ ਗਿਆ ਸੂਰਜ ਦੇਵਤਾ ਤੇ। ਉਹ ਵੀ ਉਹ ਕਹਿੰਦੇ ਹੁੰਦੇ ਸੀ ਕਿ ਜੈਗੂਅਰ ਇੱਕ ਉੱਥੇ ਹੁੰਦਾ ਹੈ, ਜਿਹੜਾ ਸਾਊਥ ਅਮਰੀਕਾ ਹੈ, ਜੈਗੂਅਰ ਨਾਂ ਦਾ ਇੱਕ ਸ਼ੇਰ ਹੁੰਦਾ ਹੈ ਤੇ ਉਹਨੂੰ ਜੈਗੂਅਰ ਕਹਿੰਦੇ ਹੁੰਦੇ ਆ, ਇੱਕ ਕਿਸਮ ਹੀ ਹੈ ਇਹਨਾਂ ਦੀ। ਤੇ ਉਹਨੇ ਖਾ ਲਿਆ ਸੂਰਜ ਨੂੰ, ਉਹਨੇ ਹਮਲਾ ਕਰਤਾ। ਉਹ ਵੀ ਕਈ ਕੁਛ ਉਹ ਉਹਨਾਂ ਦਾ ਥੋੜ੍ਹਾ ਖਤਰਨਾਕ ਚੀਜ਼ ਸੀ, ਉਹ ਮਨੁੱਖੀ ਬਲੀ ਦਿੰਦੇ ਹੁੰਦੇ ਸੀ ਉਸ ਟਾਈਮ ਤਾਂ ਕਿ ਸੂਰਜ ਵਾਪਸ ਆ ਜਾਵੇ। ਤੁਸੀਂ ਫਿਲਮਾਂ ਦੇਖੀਆਂ ਹੋਣੀਆਂ, ਇੱਕ ਫਿਲਮ ਆਈ ਵੀ ਸੀ ਮੈਲ ਗਿਬਸਨ ਨੇ ਬਣਾਈ, ਉਹਦੇ 'ਚ ਉਹ ਬਲੀ ਦਿੰਦੇ ਆ ਜਦੋਂ ਉੱਧਰ ਸੂਰਜ ਗ੍ਰਹਿਣ ਹੋ ਰਿਹਾ ਹੁੰਦਾ ਉੱਥੇ ਉਹ ਬੰਦਿਆਂ ਦਾ ਜਿਹੜਾ ਉੱਥੇ ਦਾ ਮੇਨ ਉਹਨਾਂ ਦਾ ਰਾਜਾ ਸੀਗਾ, ਉਹ ਧੜ ਤੋਂ ਧੜ ਅਲੱਗ ਕਰੀ ਜਾ ਰਿਹਾ ਸੀ ਬੰਦਿਆਂ ਦੇ, ਜਦ ਤੱਕ ਸੂਰਜ ਗ੍ਰਹਿਣ ਖਤਮ ਨਹੀਂ ਸੀ ਹੁੰਦਾ। ਇਹ ਮਨੁੱਖੀ ਬਲੀ ਦਾ ਉੱਥੇ ਰਿਵਾਜ ਸੀ। ਜ਼ਿਆਦਾਤਰ ਨਾ ਜਿੰਨੀਆਂ ਵੀ ਇਹ ਦੰਦ ਕਥਾਵਾਂ ਹੋਈਆਂ ਆ ਸੂਰਜ ਗ੍ਰਹਿਣ ਦੇ ਸੰਬੰਧ ਵਿੱਚ, ਇਹ ਅਸਲ 'ਚ ਲੋਕੀ ਕਹਿੰਦੇ ਸੀ ਵੀ ਇਹੋ ਦੇਵਤੇ ਗੁੱਸੇ ਹੋ ਗਏ ਆ, ਧਰਤੀ ਦਾ ਅੰਤ ਆ ਗਿਆ ਹੈ ਤੇ ਕਿਸੇ ਮਾੜੇ ਸ਼ਗਨ ਦੀ, ਇਹੋ ਬਦਸ਼ਗਨੀ ਦੀ ਨਿਸ਼ਾਨੀ ਮੰਨਦੇ ਹੁੰਦੇ ਸੀ। ਅੱਜ ਕੱਲ੍ਹ ਵਿਗਿਆਨ ਨੇ ਸਾਨੂੰ ਦੱਸ ਦਿੱਤਾ ਵੀ ਇਹ ਸੂਰਜ ਗ੍ਰਹਿਣ ਜਾਂ ਸੂਰਜ ਸਭ ਕੁਝ ਇਹ ਇੱਕ ਖਗੋਲੀ ਘਟਨਾ ਹੈ। ਸੂਰਜ ਕੀ ਹੈ ਇਹ ਵੀ ਦੱਸ ਦਿੱਤਾ ਵਿਗਿਆਨ ਨੇ। ਇਹ ਅਸਲ ਵਿੱਚ ਜਿਹੜੀਆਂ ਦੰਦ ਕਥਾਵਾਂ ਜਾਂ ਕੁਝ ਵੀ ਹੈ, ਇਹ ਪੁਰਾਣੇ ਮਨੁੱਖ ਦੀਆਂ ਆਪਣੇ ਡਰ ਤੋਂ ਉਤਪਤ ਹੋਈਆਂ ਸੀਆਂ। ਅੱਜ ਤੋਂ 2500 ਸਾਲ ਪਹਿਲਾਂ ਸੁਕਰਾਤ ਨੇ ਦੱਸ ਦਿੱਤਾ ਸੀ ਸੂਰਜ ਅੱਗ ਦਾ ਗੋਲਾ ਹੈ ਤੇ ਚੰਦਰਮਾ ਪੱਥਰ ਦਾ ਗੋਲਾ, ਜਿਸ ਕਰਕੇ ਉਹਨੂੰ ਤੁਹਾਨੂੰ ਪਤਾ ਹੀ ਹੈ ਵੀ ਉਹਨੂੰ ਜ਼ਹਿਰ ਦਾ ਪਿਆਲਾ ਪੀਣਾ ਪਿਆ ਸੀਗਾ ਕੋਈ ਵੀ ਤੂੰ ਸਾਡੇ ਦੇਵਤੇ ਬਾਰੇ ਗਲਤ ਬੋਲ ਰਿਹਾ, ਕਿਉਂਕਿ ਉਸ ਟਾਈਮ ਗਰੀਸ ਦੇ ਵਿੱਚ ਸੂਰਜ ਨੂੰ ਦੇਵਤੇ ਦੇ ਤੌਰ ਤੇ ਪੂਜਿਆ ਜਾਂਦਾ ਸੀ। ਵੀ ਤੂੰ ਸਾਡਾ ਅਪਮਾਨ ਕੀਤਾ ਸਾਡੇ ਦੇਵਤਿਆਂ ਦਾ, ਇਸ ਕਰਕੇ ਉਹਨੂੰ ਮੌਤ ਦੀ ਸਜ਼ਾ ਦਿੱਤੀ ਸੀ। ਲੋਕੀ ਅਗਿਆਨੀ ਸੀਗੇ, ਨਹੀਂ ਪਤਾ ਸੀ। ਹੁਣ ਵਿਗਿਆਨ ਦਾ ਯੁੱਗ ਹੈ, ਹੁਣ ਤੁਹਾਨੂੰ ਵਿਗਿਆਨਕ ਹੀ ਸੋਚ ਅਪਣਾਉਣੀ ਚਾਹੀਦੀ ਹੈ। ਇਹਨਾਂ ਅੰਧ ਵਿਸ਼ਵਾਸਾਂ ਤੋਂ ਸਾਡੇ ਗੁਰੂਆਂ ਨੇ ਵੀ ਦੂਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਗੁਰੂ ਨਾਨਕ ਦੇਵ ਜੀ ਨੇ ਵੀ ਜਦੋਂ ਹਰਿਦੁਆਰ ਦੇ ਵਿੱਚ ਸੂਰਜ ਨੂੰ ਲੋਕ ਪਾਣੀ ਚੜ੍ਹਾ ਰਹੇ ਸੀ, ਅਸਲ ਦੇ ਵਿੱਚ ਉਹ ਪੁਰਾਣੇ ਮਨੁੱਖ ਜਿੱਦਾਂ ਪਹਿਲਾਂ ਸਨਮਾਨ ਕਰ ਰਹੇ ਸੀ ਸੂਰਜ ਦਾ, ਉਸ ਹਿਸਾਬ ਨਾਲ ਕਰ ਰਹੇ ਸੀ। ਪਰ ਉਸ ਟਾਈਮ ਉਹ ਲੋਕਾਂ ਨੂੰ ਜਦੋਂ ਵਪਾਰੀ ਹੋ ਜਾਂਦਾ ਹੈ ਨਾ ਧਰਮ ਦੇ ਵਿੱਚ, ਉਹ ਪੈਸੇ ਬਣਾਉਣ ਲੱਗ ਪੈਂਦਾ ਇਸ ਚੀਜ਼ ਤੋਂ। ਇਸ ਦਾ ਗੁਰੂ ਨਾਨਕ ਦੇਵ ਜੀ ਨੇ ਖੰਡਨ ਕੀਤਾ ਸੀਗਾ ਵੀ ਤੁਹਾਡਾ ਪਾਣੀ ਨਹੀਂ ਪਹੁੰਚ ਸਕਦਾ ਸੂਰਜ ਤੱਕ। ਸੋ ਖੰਡਨ ਤਾਂ ਬਹੁਤ ਕੀਤੇ ਹੈ, ਬਹੁਤ ਸਾਰੇ ਲੋਕ ਇਸ ਗੱਲ ਨੂੰ ਸਮਝਦੇ ਵੀ ਅੱਜ ਕੱਲ੍ਹ ਦੇ ਬੱਚੇ ਵੀ ਕਿਆ ਹੈ ਸੂਰਜ, ਉਹਨਾਂ ਨੂੰ ਪਤਾ ਹੈ। ਤੇ ਆਪਾਂ ਇਸ ਚੀਜ਼ ਤੋਂ ਬਾਹਰ ਨਿਕਲ ਕੇ ਸਨਮਾਨ ਜ਼ਰੂਰ ਕਰੀਏ ਸੂਰਜ ਦਾ, ਤੇ ਸੂਰਜ ਬਾਰੇ ਜਾਣਨਾ ਜ਼ਰੂਰੀ ਹੈ। ਮੈਂ ਜਿੰਨਾ ਵੀ ਹੋ ਸਕਿਆ ਮੈਂ ਇਸ ਵੀਡੀਓ 'ਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਭਈ ਸੂਰਜ ਕੀ ਹੈ ਤੇ ਇਹਦਾ ਸਾਡੇ ਨਾਲ ਕੀ ਸੰਬੰਧ ਹੈ। ਤੇ ਹੋ ਸਕਦਾ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਏਗੀ। ਜੇ ਅੱਛੀ ਲੱਗੀ ਹੈ ਤਾਂ ਸ਼ੇਅਰ ਸ਼ੂਰ ਕਰ ਦਿਓ। ਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਮੈਂ ਤੁਹਾਨੂੰ ਸੂਰਜ ਦੇਵਤਾ ਦੇ ਨਾਲੇ ਦਰਸ਼ਨ ਕਰਾਉਂਗਾ। ਸੂਰਜ ਦੇਵਤਾ ਹੀ ਹੈ, ਦੇਵਤਾ ਹੀ ਹੋ ਗਿਆ ਜਿਹੜਾ ਜਿਹੜਾ ਦਿੰਦਾ ਹੈ ਬੰਦਾ ਕੁਛ ਫ੍ਰੀ ਚ, ਉਹ ਦੇਵਤਾ ਹੀ ਹੈ, ਦਾਤਾ। ਤੇ ਉਹਦੇ ਦਰਸ਼ਨ ਕਰਾਉਣਾ ਹੈ ਤੇ ਵੀਡੀਓ ਦੀ ਸਮਾਪਤੀ ਕਰਾਂਗੇ ਅਸੀਂ। ਆ ਗਿਆ, ਠੀਕ ਹੈ ਜੀ। ਤੇ ਰੱਬ ਰਾਖਾ ਜੀ, ਮਿਲਦੇ ਆ ਅੱਗੇ ਅਗਲੀ ਕਿਸੇ ਵੀਡੀਓ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।